ਪੰਜ ਵਜੇ ਸ਼ਾਮ ਦੇ ਬੰਦਾ ਚੜ੍ਹਾਈ ਕਰ ਜਾਵੇ ਨਾ, ਸ਼ਾਮ ਦੇ ਸਾਢੇ ਕੁ ਪੰਜ ਵਜੇ, ਸੱਚ ਜਾਣਿਓ ਤੁਸੀਂ ਸੰਸਾਰ ਦੇ ਵਿੱਚ ਰਹਿੰਦੇ ਹੋ, ਮੇਰੇ ਨਾਲੋਂ ਵੱਧ ਤੁਸੀਂ ਦੇਖਿਆ, ਅਸੀਂ ਤਾਂ ਬੱਚੇ ਹਾਂ ਅਜੇ। ਸਾਢੇ ਪੰਜ ਵਜੇ ਸ਼ਾਮ ਨੂੰ ਬੰਦਾ ਚੜ੍ਹਾਈ ਕਰ ਜਾਵੇ, ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਮਿਹਨਤ ਕਰ ਕਰ ਘਰ ਬਣਾਇਆ ਨਾ, ਇੱਕ ਰਾਤ ਵੀ ਉਹਨੂੰ ਮਰੇ ਹੋਏ ਨੂੰ ਘਰ 'ਚ ਨਹੀਂ ਰੱਖਦੇ ਅਸੀਂ ਅੱਜ। ਕਹਿੰਦੇ ਛੇਤੀ ਹਸਪੀਟਲ ਦੇ ਵਿੱਚ ਜਮ੍ਹਾਂ ਕਰਾ ਦਿਓ, ਕੱਲ੍ਹ ਨੂੰ ਸੰਸਕਾਰ ਵੇਲੇ ਲਿਆਵਾਂਗੇ। ਡਰ ਆਉਂਦਾ ਹੈ ਮੌਤ ਤੋਂ, ਦੇਖ ਦੇਖ ਡਰ ਆਉਂਦਾ ਹੈ। ਹਾਲਾਤ ਦੇਖ ਲਓ ਸਾਡੇ ਕੈਸੇ ਹੋ ਗਏ। ਜਿਹਨੇ ਪਰਿਵਾਰ ਦੀ ਖਾਤਰ ਆਪਣਾ ਜੀਵਨ ਦਾਅ ਦੇ ਉੱਤੇ ਲਾਤਾ, ਤੇ ਮਹਾਰਾਜ ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਫਿਰ ਭੱਜਦੇ ਨੇ ਸਾਰੇ, ਕਿਤੇ ਭੂਤ ਬਣ ਕੇ ਨਾ ਚਿੰਬੜ ਜਾਵੇ ਸਾਨੂੰ। ਸਾਰੇ ਉਹਦੇ ਕੋਲੋਂ ਡਰਦੇ ਨੇ, ਉਹਦੇ ਬਿਸਤਰੇ ਵੀ ਸੁੱਟ ਦਿੱਤੇ ਜਾਂਦੇ ਨੇ। ਤੁਸੀਂ ਰੋਡਾਂ ਦੇ ਕੰਢਿਆਂ ਦੇ ਉੱਤੋਂ ਲੰਘਣਾ, ਦੇਖਿਓ ਕਿਵੇਂ ਬਿਸਤਰਿਆਂ ਦੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਸੁੱਟੀਆਂ ਪਈਆਂ ਨੇ, ਆਮ ਮਿਲ ਜਾਂਦੀਆਂ ਨੇ। ਕਿਸੇ ਨੂੰ ਕੰਨਾਂ ਦੀਆਂ ਵਾਲੀਆਂ ਮਿਲੀਆਂ ਹੋਵੇ ਤਾਂ ਦੱਸੋ, ਕਿਸੇ ਨੂੰ ਬਾਪੂ ਦਾ ਮੋਬਾਈਲ ਫੋਨ ਲੱਭਿਆ ਹੋਵੇ ਤਾਂ ਦੱਸੋ। ਇਹਨਾਂ 'ਚ ਨਹੀਂ ਭੂਤ ਵੜਦੇ। ਇਹ ਤਾਂ ਜਿੱਦਣ ਬੇਬੇ ਬਾਪੂ ਹਸਪੀਟਲ ਦਾਖਲ ਹੁੰਦੇ ਨੇ ਨਾ, ਮਾਫ ਕਰਿਓ ਭੈਣੋ, ਜੇ ਦੋ ਨੋਹਾਂ ਨੇ ਨਾ ਆਪਸੀ ਸਲਾਹ ਕਰ ਲੈਂਦੀਆਂ ਨੇ, ਇੱਕ ਵਾਲੀ ਤੇਰੀ ਹੈ ਤੇ ਇੱਕ ਮੇਰੀ ਹੈ, ਹੁਣੇ ਲਾਹ ਲੈਂਦੇ ਆ, ਬਾਅਦ ਚ ਪਤਾ ਨਹੀਂ ਕਿਤੇ ਨਣਦ ਨਾ ਆ ਕੇ ਲੈ ਜਾਵੇ। ਮਾਫ ਕਰਿਓ, ਹੁਣ ਲੜਿਓ ਨਾ ਇਸ ਗੱਲ ਤੇ, ਕਿਉਂਕਿ ਦੁਨੀਆ ਦੀ ਸੱਚਾਈ ਹੈ। ਸਾਡਾ ਮੋਹ ਪੈਸੇ ਦੇ ਨਾਲ ਹੈ, ਸਾਡਾ ਪਿਆਰ ਪੈਸੇ ਦੇ ਨਾਲ ਆ। ਬੰਦੇ ਦੀ ਕੀਮਤ ਓਨਾ ਚਿਰ ਹੈ ਜਿੰਨਾ ਚਿਰ ਉਹ ਸੁੱਖ ਦੇ ਰਿਹਾ। ਸੁੱਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ
ਦਿਸ ਘੇਰੈ।
ਫਿਰ ਜਿਹੜਾ ਜ਼ਿੰਦਗੀ 'ਚ ਕਮਾਇਆ ਪੈਸਾ ਹੁੰਦਾ ਹੈ, ਉਹ ਸਾਰਾ ਖਾਣ ਵਾਲੇ ਵੀ ਅਸੀਂ ਤੁਸੀਂ ਹੀ ਆ ਸਾਰੇ। ਅੱਜ ਭੋਗਾਂ ਦੇ ਉੱਤੇ ਲਾਈਵ ਵੀ ਚੱਲਦਾ ਹੈ, ਵਿਆਹ ਤੇ ਭੋਗ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਅੱਜ। ਦੇਖੋ ਕਿੱਥੇ ਸਾਡੀ ਸੋਚ ਚਲੀ ਗਈ। ਸੋਗ ਮਨਾਉਣਾ ਸੀ, ਘਰ ਵਿੱਚ ਮਾਂ ਚਲੀ ਗਈ ਜਿਹਨੇ ਕਦੇ ਮੁੜ ਕੇ ਨਹੀਂ ਆਉਣਾ, ਤੇ ਜਿੱਦਣ ਮਾਂ ਚਲੀ ਗਈ ਉਹਦੇ ਭੋਗ ਤੇ ਕਹਿੰਦੇ ਪਨੀਰ ਵਾਲੇ ਪਕੌੜਿਆਂ ਤੋਂ ਥੱਲੇ ਕੋਈ ਹੋਣਾ ਨਹੀਂ ਚਾਹੀਦਾ। ਬਸ ਇੰਨਾ ਕੁ ਦੁਨੀਆ ਦਾ ਦੁੱਖ ਹੈ, ਸਾਰਾ ਭੁੱਲ ਜਾਂਦਾ। ਚਾਰ ਦਿਨ ਦਾ ਰੋਣਾ ਰੋ ਕੇ ਸਭ ਕੁਝ ਭੁੱਲ ਜਾਂਦਾ। ਇੰਨਾ ਕੁ ਸਾਡਾ ਪਿਆਰ ਰਹਿ ਗਿਆ, ਇੰਨੀ ਕੁ ਸਹਿਣਸ਼ੀਲਤਾ ਰਹਿ ਗਈ। ਚਾਹੀਦਾ ਤਾਂ ਇਹ ਸੀ ਸਾਦੇ ਵਿਆਹ ਤੇ ਸਾਦੇ ਭੋਗ, ਨਾ ਕੋਈ ਚਿੰਤਾ ਤੇ ਨਾ ਕੋਈ ਰੋਗ। ਕਰਜ਼ੇ ਚੁੱਕ ਚੁੱਕ ਕੇ ਅੱਜ ਭੋਗ ਪੈ ਰਹੇ ਆ ਜੀ। ਮਰਦਾ ਮਰਦਾ ਵੀ ਬੰਦਾ ਲੱਖ ਨੂੰ ਪਹੁੰਚ ਜਾਂਦਾ, ਪਿਛਲਿਆਂ ਨੂੰ ਵੀ ਬਿਪਤਾ ਸਹੇੜੀ ਹੁੰਦੀ ਹੈ। ਕਿਉਂ ਕਰਦੇ ਆ? ਕਿ ਕੋਈ ਕਹਿ ਨਾ ਦੇਵੇ ਬਾਪੂ ਦੇ ਚਾਰ ਪੁੱਤ ਸੀ, ਇਹਨਾਂ ਪਕੌੜੇ ਨਹੀਂ ਪਾਏ, ਨੱਕ ਰੱਖਣ ਦੀ ਖਾਤਰ। ਪਰ ਨੱਕ ਤਾਂ ਰੱਖ ਲਿਆ ਜਾਂਦਾ ਹੈ, ਜਿਹੜਾ ਗਲ ਦੇ ਵਿੱਚ ਰੱਸਾ ਪੈ ਕੇ ਫਾਹਾ ਲੈ ਜਾਂਦਾ, ਫਿਰ ਦੋਸ਼ ਕਿੱਥੇ ਹੈ? ਸਰਕਾਰ ਦੇ ਕੋਲੋਂ ਮੁਆਵਜ਼ਾ ਮੰਗਦੇ ਆ, ਭਾਈ ਹੁਣ ਮੁਆਵਜ਼ਾ ਦੇ ਦਿਓ। ਕਰਜ਼ੇ ਦੇ ਵਿੱਚ ਅਸੀਂ ਚੜ੍ਹਾਈ ਕਰ ਗਿਆ ਸਾਡਾ ਜੀ, ਹੁਣ ਸਾਨੂੰ ਪਾਲ ਦਿਓ। ਕਿਉਂ ਅੱਡੀਆਂ ਚੁੱਕ ਕੇ ਫਾਹਾ ਲੈਣਾ? ਘਰਾਂ 'ਚ ਵੀ ਤਾਂ ਦੋ ਰੋਟੀਆਂ ਖਾ ਕੇ ਗੁਜ਼ਾਰਾ ਕਰਦੇ ਆ, ਜੀਵਨ ਤਾਂ ਰੋਟੀ ਖਾ ਕੇ ਚੱਲ ਰਿਹਾ ਨਾ।
ਜੀਵਨ ਤਾਂ ਪਾਣੀ ਦੇ ਉੱਤੇ ਗੁਜ਼ਰਾਨ ਹੈ, ਫਿਰ ਕਿਉਂ ਇੰਨੀਆਂ ਇੰਨੀਆਂ ਵੱਡੀਆਂ ਦੁਨੀਆ ਨੂੰ ਦਿਖਾਵੇ ਕਰ ਕਰਕੇ ਆਪਣਾ ਜਲੂਸ ਕੱਢ ਰਹੇ ਹਾਂ ਅਸੀਂ? ਇੰਨੀ ਬੇਨਤੀ ਨੂੰ ਤੁਸੀਂ ਪ੍ਰਵਾਨ ਕਰਿਓ ਭਾਈ। ਸਾਦੇਪਨ ਦੇ ਵਿੱਚ ਆ ਜਾਈਏ, ਜ਼ਿੰਦਗੀ ਜਿਉਣੀ ਸੌਖੀ ਹੋ ਜਾਵੇਗੀ, ਨਹੀਂ ਤਾਂ ਦੇਖ ਲਓ ਹਾਲ ਕੀ ਹੈ। ਮਹਾਰਾਜ ਦੀ ਬਾਣੀ ਨੇ ਖਾਣਾ ਵੀ ਦੱਸਿਆ ਸਾਨੂੰ ਕਿਵੇਂ ਖਾਣਾ ਹੈ। ਅੱਜ ਵਿਆਹ ਤੋਂ ਆ।